028, ਅੱਜ ਦੀ ਡੇਟ ਦੇ ਵਿੱਚ ਇਹ ਲੱਖ ਰੁਪਏ ਦਾ ਨੰਬਰ ਮਿਲਦਾ ਵਾ। ਪ੍ਰਾਈਸ ਜਿਹੜਾ ਆਪਾਂ ਦੇਣਾ ਵਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਬਰੀਜ਼ਾ ਨਾਲੋਂ ਆਪਾਂ 1 ਲੱਖ ਰੁਪਈਆ ਸਸਤੀ ਕਾਰ ਦੇ ਦੇਣੀ ਆ ਇਹ। ਜਿਹੜੇ ਬੰਦੇ ਇਸ ਕਾਰ ਨੂੰ ਚਲਾ ਰਹੇ ਆ, ਉਹਨਾਂ ਨੂੰ ਇਹਦੀ ਕੁਆਲਿਟੀ ਬਾਰੇ ਪਤਾ ਵਾ। ਬਰੀਜ਼ਾ ਨਾਲੋਂ ਜ਼ਿਆਦਾ ਕੰਫਰਟ ਆ, ਜ਼ਿਆਦਾ ਐਵਰੇਜ ਆ। ਤੇ ਕਾਰ ਆਪਾਂ ਦੇਖੋ ਜੀ, ਬਰੀਜ਼ਾ 2017 ਮਾਡਲ ਦੇ ਵਿੱਚ ਆਪਾਂ ਨੂੰ 6.5 ਲੱਖ ਤੋਂ ਘੱਟ ਨਹੀਂ ਮਿਲਦੀ, ਪਰ ਆਪਾਂ ਤੁਹਾਡੇ ਵੀਰ ਨੇ ਕਾਰ ਇਹ ਦੇ ਦੇਣੀ ਆ 5,75,000 ਰੁਪਏ ਦੀ। ਮੈਨੂੰ ਲੱਗਦਾ ਵੀ ਜਿਹੜਾ ਇਸ ਕਾਰ ਦਾ ਸ਼ੌਕੀਨ ਆ ਬੰਦਾ, ਉਹ ਇਸ ਰੇਟ ਦੇ ਵਿੱਚ ਸੁਣ ਕੇ ਹੈਰਾਨ ਰਹਿ ਜਾਊਗਾ ਵੀ ਇੰਨੀ ਸਸਤੀ ਕਾਰ, ਪਰ ਤੁਹਾਡਾ ਵੀਰ ਲੱਭ ਕੇ ਲਿਆਇਆ। 4800 ਨੰਬਰ, ਪੇਡ ਨੰਬਰ ਲੱਗਾ ਹੋਇਆ ਵਾ। ਕਾਰ ਚਾਹੀਦੀ ਹੁੰਦੀ, ਨਹੀਂ ਲੱਭਦੀ 4 4.5 ਦੇ ਵਿੱਚ, ਪਰ ਮਿਲ ਜਾਏਗੀ ਤੁਹਾਡੇ ਵੀਰ, ਕਿਉਂਕਿ ਛੋਟੇ ਸੈਗਮੈਂਟ ਦੇ ਵਿੱਚ ਆਟੋਮੈਟਿਕ ਕਾਰ ਮਿਲਦੀ ਨਹੀਂ ਹੈਗੀ, ਪਰ ਤੁਹਾਡਾ ਵੀਰ ਅੱਜ ਲੱਭ ਲਿਆਇਆ ਇਹ ਕਾਰ।
ਏਸੀ ਹੀਟਰ।
ਤੇ ਕਾਰ ਯਾਨੀ ਕਿ ਐਵਰੇਜ ਵੱਲੋਂ ਇਹ ਕਾਰ ਨੇ ਆਪਣਾ ਲੋਹਾ ਮਨਾਇਆ ਹੋਇਆ ਵਾ ਪੰਜਾਬ ਦੇ ਵਿੱਚ। ਪਰ ਜਿਹੜੇ ਵੀਰ ਡੀਜ਼ਲ ਨੂੰ ਲਾਈਕ ਕਰਦੇ ਆ, ਤਾਂ ਐਵਰੇਜ ਮੇਰੇ ਹਿਸਾਬ ਨਾਲ ਇਹਦੀ 22 ਤੋਂ ਲੈ ਕੇ 25 ਦੇ ਵਿੱਚ ਐਵਰੇਜ ਹੈਗੀ ਆ।
Raj car Bazaar.
ਤੇ ਤੁਹਾਡਾ ਵਧੀਆ ਰਿਗਾਰਡ ਹੋਏਗਾ ਔਰ ਤੁਹਾਨੂੰ ਮੇਨ ਗੱਲ ਆ, ਤੁਹਾਨੂੰ ਇੱਥੇ ਕੁਆਲਿਟੀ ਮਿਲੇਗੀ। ਦੇਖੋ, ਰੇਟ ਸਸਤੇ ਤਾਂ ਜ਼ਰੂਰ ਮਿਲ ਜਾਂਦੇ ਆ, ਪਰ ਕੁਆਲਿਟੀ ਨਹੀਂ ਮਿਲਦੀ। ਆਪਾਂ ਕੀ ਕਰਦੇ ਆ, ਰੇਟ ਆਪਾਂ ਸਸਤਾ ਦੇਖ ਲੈਂਦੇ ਆ, ਹਲਕੀ ਚੀਜ਼ ਲੈ ਲੈਂਦੇ ਆ, ਬਾਅਦ ਚ ਉਹੀ 20-25 ਹਜ਼ਾਰ ਉੱਤੇ ਲਾ ਦਿੰਦੇ ਆ, ਗੱਲ ਉੱਥੇ ਹੀ ਆ ਜਾਂਦੀ ਆ, ਪਰ ਓਰੀਜਨਲ ਚੀਜ਼ ਫੇਰ ਨਹੀਂ ਮਿਲਦੀ ਹੈਗੀ। ਇੱਥੇ ਤੁਹਾਨੂੰ ਪਹਿਲਾਂ ਹੀ ਓਰੀਜਨਲ ਚੀਜ਼ ਮਿਲੇਗੀ ਜੀ। ਐਕਸੀਡੈਂਟ ਕਾਰ ਦੀ ਡੀਲ ਅਸੀਂ ਨਹੀਂ ਕਰਦੇ। ਜਿਹੜਾ ਜੋ ਜੈਨੂਅਨ ਆ, ਤੁਹਾਨੂੰ ਦੱਸਿਆ ਜਾਏਗਾ ਜੀ ਇਹਦੇ ਵਿੱਚ ਆਹ ਚੀਜ਼ ਜੈਨੂਅਨ ਆ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, Raj car bazar 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਫਿਰ ਇੱਕ ਨਵਾਂ ਸਟਾਕ ਲੈ ਕੇ ਆਏ ਆ। ਆਲਮੋਸਟ ਚੇਂਜ ਹੋ ਚੁੱਕਾ ਹੈ ਸਾਡਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ Swift ZDI plus top model diesel ਦੇ ਵਿੱਚ। ਸਵਿਫਟ ZDI ਦੇ ਵਿੱਚ ਆਲਮੋਸਟ ਸਾਰੇ ਫੀਚਰ ਹੈਗੇ ਆ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਪ੍ਰੋਜੈਕਟਰ ਲਾਈਟਸ ਆ ਰਹੀਆਂ ਨੇ, ਫੋਗ ਲੈਂਪਸ ਆ ਰਹੇ ਨੇ, ਕੰਪਨੀ ਫਿਟਡ ਅਲੋਏ ਆ ਰਹੇ ਨੇ ਤੇ steering control, touch player, automatic AC, push button start, air bag, ਚਾਰੇ ਪਾਵਰ ਵਿੰਡੋ, ਸੀਟ ਐਡਜਸਟੇਬਲ ਔਰ ਮਿਰਰ ਵੀ ਇਹਦੇ ਆਟੋ ਫੋਲਡ ਹੈਗੇ ਆ। ਜਿੰਨੇ ਫੀਚਰ ਚਾਹੀਦੇ ਹੁੰਦੇ ਆ, ਆਲਮੋਸਟ ਸਾਰੇ ਇਹਦੇ ਵਿੱਚ ਹੈਗੇ ਆ। ਤੇ ਜੇ ਅੱਜ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਹੁਣ ਆਪਾਂ ਥੋੜੇ ਜਿਹੇ ਰੇਟ ਪਹਿਲਾਂ ਨਾਲੋਂ ਵੀ ਘੱਟ ਕਰ ਦੇਣੇ ਆ, ਕਿਉਂਕਿ ਪਬਲਿਕ ਦੀ ਡਿਮਾਂਡ ਸੀਗੀ, ਤੁਹਾਡੇ ਰੇਟ ਤਾਂ ਪਹਿਲਾਂ ਹੀ ਬਹੁਤ ਘੱਟ ਆ, ਵੀ ਸਾਨੂੰ ਹੋਰ ਥੋੜਾ ਜਿਹਾ ਦਿਓ ਤਾਂ ਕਿ ਅਸੀਂ ਦੂਰੋਂ ਦੂਰੋਂ ਆਈਏ।
ਅਸੀਂ ਹੁਣ ਇਹਦੀ 6 ਲੱਖ ਰੁਪਈਆ ਡਿਮਾਂਡ ਕਰਦੇ ਹਾਂ ਤੇ ਜਿਹੜਾ ਵੀਡੀਓ ਦੇਖ ਕੇ ਆਏਗਾ, ਉਹਨੂੰ ਆਪਾਂ 5 ਲੱਖ 80 85 ਹਜ਼ਾਰ ਦੇ ਕਰੀਬ ਕਾਰ ਦੇ ਦੇਵਾਂਗੇ। Thank you sir. ਤੇ ਦੂਜੀ ਆਪਾਂ ਤੁਹਾਨੂੰ ਕਾਰ ਦਿਖਾਉਂਦੇ ਆ, ਬਰੀਜ਼ਾ VXI 2024 model. ਸਭ ਤੋਂ ਪਹਿਲਾਂ ਤਾਂ ਇਹਦਾ ਨੰਬਰ ਚੈੱਕ ਕਰੋ ਜੀ, VIP number ਲਿਆ ਹੋਇਆ ਬੰਦੇ ਨੇ, 786। ਤੇ ਕਾਰ ਦੀ ਜੇ ਕੰਡੀਸ਼ਨ ਦੀ ਗੱਲ ਕਰੀਏ ਤਾਂ ਸਿਰਫ 15,000 ਦੇ ਕਰੀਬ ਚੱਲੀ ਹੋਈ ਆ। ਇੰਟੀਰੀਅਰ ਚੈੱਕ ਕਰ ਲਓ ਇਹਦਾ, ਨੀਟ ਐਂਡ ਕਲੀਨ ਕਾਰ ਤਾਂ ਬਿਲਕੁਲ ਨਵੀਂ ਹੈ ਜੀ ਇਹ। ਸੀਟ ਕਵਰ ਐਕਸਟਰਾ ਲੱਗੇ ਹੋਏ ਨੇ ਇਹਦੇ ਵਿੱਚ ਵੀ ਤੇ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ ਜੀ। ਤੇ ਇਹ ਵੀ ਅੱਜ ਤੁਹਾਡੇ ਭਰਾ ਨੇ 2 ਲੱਖ ਰੁਪਈਆ ਬਚਾ ਦੇਣਾ ਨਵੀਂ ਨਾਲੋਂ। ਨਵੀਂ ਇਹ ਤਕਰੀਬਨ 11 ਕੁ ਲੱਖ ਰੁਪਏ ਦੇ ਕਰੀਬ ਹੈਗੀ ਆ। ਉਹ ਤਾਂ ਆਪਾਂ 9.25 ਲੱਖ ਡਿਮਾਂਡ ਕਰਦੇ ਆ ਤੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਏਗਾ, ਉਹਨੂੰ 9 ਲੱਖ ਰੁਪਈਏ ਦੀ ਆਪਾਂ ਲਾਸਟ ਕਾਰ ਦੇ ਦੇਵਾਂਗੇ। ਬਹੁਤ ਘੱਟ ਪ੍ਰਾਈਸ ਰੱਖਿਆ ਵਾ ਇਹਦਾ। ਮੈਨੂੰ ਲੱਗਦਾ ਵੀ ਜਿਹੜਾ ਬੰਦਾ ਵੀਡੀਓ ਦੇਖ ਕੇ ਆਏਗਾ, ਨਾਲੇ ਕਾਰ ਲੈ ਜਾਏਗਾ, ਕਿਉਂਕਿ ਇੰਨੀ ਘੱਟ ਚੱਲੀ ਕਾਰ ਨਹੀਂ ਲੱਭਦੀ ਹੈਗੀ। ਦੂਜੀ ਆਪਣੇ ਕੋਲ ਹੈਗੀ ਆ ਫੇਰ ਬਰੀਜ਼ਾ ZXI top model, 2022 model, 22 21 registered 22। ਤੇ ਕਾਰ ਦੇ ਇਹਦੇ ਵਿੱਚ ਵੀ ਆਲਮੋਸਟ ਸਾਰੇ ਫੀਚਰ ਆ, ਫੋਗ ਲੈਂਪਸ ਇਹਦੇ ਵਿੱਚ ਆ। ਵੀਰ ਨੇ ਐਕਸਟਰਾ ਅਲਾਏ ਟਾਇਰ ਬਹੁਤ ਸੋਹਣੇ ਲਵਾਏ ਹੋਏ ਆ। ਤੇ ਇੰਟੀਰੀਅਰ ਦੇ ਵਿੱਚ ਇਹਦੇ ਵਿੱਚ ਵੀ ਸਾਰੇ ਫੀਚਰ ਆਲਮੋਸਟ ਹੈਗੇ ਆ। ਤੇ ਪੁਸ਼ ਬਟਨ ਸਟਾਰਟ ਆ, ਸਟੀਅਰਿੰਗ ਕੰਟਰੋਲ ਆ, ਆਟੋਮੈਟਿਕ ਏਸੀ ਆ, ਦੋ ਏਅਰਬੈਗ ਆ, ਸੀਟ ਕਵਰ ਐਕਸਟਰਾ ਬਕਟ ਦੇ ਬਹੁਤ ਸੋਹਣੇ ਲੱਗੇ ਹੋਏ ਨੇ ਤੇ ਵੀਰ ਨੇ ਪੈਸੇ ਵੀ ਵਧੀਆ ਲਾਏ ਹੋਏ ਆ ਕਾਰ ਤੇ। ਰੀਅਰ ਵਾਈਪਰ, ਡੀਫੋਗਰ, ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਵਾ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਆਪਾਂ ਇਹਦੀ ਕਰਦੇ ਹੈਗੇ ਆ ਜੀ 8 ਲੱਖ ਰੁਪਈਆ ਤੇ ਆਪਾਂ ਵੀਡੀਓ ਦੇਖਣ ਵਾਲੇ ਬੰਦਿਆਂ ਨੂੰ ਇਹ ਵੀ ਕਾਰ ਦੇ ਦੇਵਾਂਗੇ 7,65,000 ਰੁਪਏ। ਬਹੁਤ ਘੱਟ ਪ੍ਰਾਈਸ ਰੱਖਿਆ ਵਾ, ਕਿਉਂਕਿ ਕਾਰ ਦੇ ਵਿੱਚ ਸਮਾਨ ਬਹੁਤ ਲੱਗਾ ਵਾ ਤੇ ਕਾਰ ਵੀ ਟੌਪ ਮਾਡਲ ਆ ZXI, ਠੀਕ ਹੈ ਜੀ। ਤੇ ਨੈਕਸਟ ਤੁਹਾਡੇ ਲਈ ਕਾਰ ਲੈ ਕੇ ਆਏ ਆ ਇਨੋਵਾ। ਇਨੋਵਾ 2012 ਮਾਡਲ ਹੈ ਜੀ, ਸੈਕੰਡ ਓਨਰ ਆ, ਡਾਕਟਰ ਡਰਾਈਵ ਕਾਰ ਆ। ਪਹਿਲਾਂ ਤਾਂ ਨੰਬਰ ਚੈੱਕ ਕਰੋ ਜੀ, 0028। ਅੱਜ ਦੀ ਡੇਟ ਦੇ ਵਿੱਚ ਇਹ ਲੱਖ ਰੁਪਏ ਦਾ ਨੰਬਰ ਮਿਲਦਾ ਵਾ। ਤੇ ਜੇ ਇੰਟੀਰੀਅਰ ਤੁਹਾਨੂੰ ਦਿਖਾਈਏ, ਇੰਨਾ ਨੀਟ ਐਂਡ ਕਲੀਨ ਇੰਟੀਰੀਅਰ ਹੈ ਇਹਦਾ।
ਆਪਣਾ ਸੀਟ ਕਵਰ ਐਕਸਟਰਾ, ਸਟੀਅਰਿੰਗ ਦੇਖੋ, ਸਟੀਅਰਿੰਗ ਦੀ ਕੰਡੀਸ਼ਨ ਦੇਖੋ, ਬ੍ਰੈਂਡ ਨਿਊ ਪਿਆ ਹੋਇਆ ਹਾਲੇ ਤੱਕ। ਇੰਟੀਰੀਅਰ ਤੁਸੀਂ ਚੈੱਕ ਕਰੋ, ਇੰਨਾ neat and clean clear interior ਹੈ ਨਾ ਕਿ ਬਹੁਤ ਸੰਭਾਲ ਕੇ ਕਾਰ ਚਲਾਈ ਹੋਈ ਆ। ਤੇ ਕੈਪਟਨ ਸੀਟਾਂ ਵਾਲਾ ਮਾਡਲ ਆ, ਪਿੱਛੇ ਵੀ ਇਹਦੇ ਡੀਫੋਗਰ ਤੇ ਵਾਈਪਰ ਅਵੇਲੇਬਲ ਹੈ ਇਹਦੇ ਵਿੱਚ ਵੀ। ਤੇ ਆਪਾਂ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹ ਵੀ ਆਪਾਂ ਇੱਕ ਛੋਟਾ ਜਿਹਾ ਪ੍ਰਾਈਜ਼ ਇਹਦਾ ਰੱਖਣਾ ਵਾ ਅੱਜ। ਆਪਾਂ 4.75 ਦੀ ਆਸਕਿੰਗ ਹੈਗੀ ਹੈ ਸਾਡੀ। ਜਿਹੜਾ ਬੰਦਾ ਵੀਡੀਓ ਦੇਖ ਕੇ ਆਏਗਾ, ਆਪਾਂ ਉਹਨੂੰ 4.5 ਦੀ ਨੈਟ ਕਾਰ ਦੇ ਦੇਵਾਂਗੇ। ਤੇ ਵੀਰਾਂ ਨੂੰ ਰਿਕੁਐਸਟ ਹੈ ਕਿ ਕਿਉਂਕਿ ਰੇਟ ਸਾਡੇ ਬਹੁਤ ਘੱਟ ਹੈ ਤੇ ਪਲੀਜ਼ ਨੈਗੋਸ਼ੀਏਟ ਨਾ ਇੰਨਾ ਕਰਿਆ ਕਰੀਏ, ਕਿਉਂਕਿ ਆਪਾਂ ਦੇਖੋ 2, 4, 5 ਹਜ਼ਾਰ ਦਾ ਤਾਂ ਕਰ ਲਵਾਂਗੇ, ਕਿਉਂ ਆਪਾਂ ਸਿਰਫ ਦੇਣ ਵਾਲੇ ਬਹੁਤ ਘੱਟ ਮਾਰਜਨ ਵਾਲੇ ਰੇਟ ਰੱਖੇ ਹੋਏ ਆ। ਤੇ ਇੱਕ ਹੋਰ ਕਾਰ ਤੁਹਾਨੂੰ ਅੱਜ ਦੇਣੀ ਆ ਐਸ ਕ੍ਰੋਸ। ਐਸ ਕ੍ਰੋਸ ਦੇ ਵਿੱਚ ਟੌਪ ਮਾਡਲ ਅਲਫਾ, ਇਹ ਵੀ ਸੈਕੰਡ ਓਨਰ ਕਾਰ ਹੈ ਜੀ ਤੇ ਆਲਮੋਸਟ ਓਰੀਜਨਲ ਕਾਰ ਆ ਤੇ ਟੌਪ ਮਾਡਲ ਕਾਰ ਆ। ਪ੍ਰੋਜੈਕਟਰ ਲਾਈਟਾਂ ਲੱਗੀਆਂ ਹੋਈਆਂ, ਫੋਗ ਲੈਂਪਸ ਲੱਗੇ ਹੋਏ ਆ, ਰੀਅਰ ਵਾਈਪਰ ਵੀ ਆ, ਡੀਫੋਗਰ ਵੀ ਹੈਗਾ ਵਾ, ਇਨਬਿਲਟ ਪਲੇਅਰ ਵੀ ਹੈਗਾ ਵਾ, ਨੈਵੀਗੇਸ਼ਨ ਵਾਲਾ ਪਲੇਅਰ ਹੈ ਤੇ ਪੁਸ਼ ਬਟਨ ਸਟਾਰਟ ਆ, ਆਟੋਮੈਟਿਕ ਏਸੀ ਆ ਤੇ ਕਰੂਜ਼ ਕੰਟਰੋਲ ਵੀ ਲੱਗਾ ਹੋਇਆ ਵਾ ਤੇ ਆਟੋ ਫੋਲਡ ਮਿਰਰ ਵੀ ਇਹਦੇ ਵਿੱਚ ਹੈਗੇ ਆ, ਸੀਟ ਕਵਰ ਵੀ ਐਕਸਟਰਾ ਹੈਗੇ ਆ। ਜਿੰਨੇ ਕੁ ਆਲਮੋਸਟ ਫੀਚਰ ਚਾਹੀਦੇ ਹੁੰਦੇ ਆ, ਸਾਰੇ ਹੀ ਇਹਦੇ ਵਿੱਚ ਹੈਗੇ ਆ। ਸੀਟ ਵੀ ਐਡਜਸਟੇਬਲ ਹੋ ਜਾਂਦੀ ਆ। ਤੇ ਅੱਜ ਤੁਹਾਨੂੰ ਇਹਦਾ ਪ੍ਰਾਈਸ ਜਿਹੜਾ ਆਪਾਂ ਦੇਣਾ ਵਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਬਰੀਜ਼ਾ ਨਾਲੋਂ ਆਪਾਂ 1 ਲੱਖ ਰੁਪਈਆ ਸਸਤੀ ਕਾਰ ਦੇ ਦੇਣੀ ਆ ਇਹ। ਜਿਹੜੇ ਬੰਦੇ ਇਸ ਕਾਰ ਨੂੰ ਚਲਾ ਰਹੇ ਆ, ਉਹਨਾਂ ਨੂੰ ਇਹਦੀ ਕੁਆਲਿਟੀ ਬਾਰੇ ਪਤਾ ਵਾ। ਬਰੀਜ਼ਾ ਨਾਲੋਂ ਜ਼ਿਆਦਾ ਕੰਫਰਟ ਆ, ਜ਼ਿਆਦਾ ਐਵਰੇਜ ਆ। ਤੇ ਕਾਰ ਆਪਾਂ ਦੇਖੋ ਜੀ, ਬਰੀਜ਼ਾ 2017 ਮਾਡਲ ਦੇ ਵਿੱਚ ਆਪਾਂ ਨੂੰ 6.5 ਲੱਖ ਤੋਂ ਘੱਟ ਨਹੀਂ ਮਿਲਦੀ, ਪਰ ਆਪਾਂ ਤੁਹਾਡੇ ਵੀਰ ਨੇ ਕਾਰ ਇਹ ਦੇ ਦੇਣੀ ਆ 5,75,000 ਰੁਪਏ ਦੀ। ਮੈਨੂੰ ਲੱਗਦਾ ਵੀ ਜਿਹੜਾ ਇਸ ਕਾਰ ਦਾ ਸ਼ੌਕੀਨ ਆ ਬੰਦਾ, ਉਹ ਇਸ ਰੇਟ ਦੇ ਵਿੱਚ ਸੁਣ ਕੇ ਹੈਰਾਨ ਰਹਿ ਜਾਊਗਾ ਵੀ ਇੰਨੀ ਸਸਤੀ ਕਾਰ, ਪਰ ਤੁਹਾਡਾ ਵੀਰ ਲੱਭ ਕੇ ਲਿਆਇਆ ਵਾ। ਨੈਕਸਟ ਇੱਕ ਹੋਰ ਛੋਟੇ ਸੈਗਮੈਂਟ ਦੇ ਵਿੱਚ i20 ਆਈ ਹੈ ਜੀ, 2015, ਸਪੋਰਟਸ ਆਪਸ਼ਨਲ, ਪੈਟਰੋਲ ਦੇ ਵਿੱਚ। ਨੰਬਰ ਚੈੱਕ ਕਰੋ ਪਹਿਲਾਂ ਤਾਂ ਇਹਦਾ, 4800 ਨੰਬਰ, ਪੇਡ ਨੰਬਰ ਲੱਗਾ ਹੋਇਆ ਵਾ। 55,000 ਕਿਲੋਮੀਟਰ ਕਾਰ ਚੱਲੀ ਹੈ ਜੀ। ਤੇ ਇੰਟੀਰੀਅਰ ਇਹਦਾ ਵੀ ਦੇਖੋ ਤੁਸੀਂ, ਸਾਡੇ ਕੋਲ ਆਲਮੋਸਟ ਸਾਫ ਸੁਥਰੀਆਂ ਕਾਰਾਂ ਹੀ ਹੁੰਦੀਆਂ ਵਾ ਜੀ। ਸੀਟ ਕਵਰ ਇਹਨੂੰ ਵੀ ਐਕਸਟਰਾ ਲੱਗੇ ਹੋਏ ਨੇ। ਓਨਰ ਇਹ ਵੀ ਸੈਕੰਡ ਆ। ਕੋਈ ਖਰਚਾ ਨਹੀਂ, ਬਸ ਸਿਰਫ ਤੁਸੀਂ ਚਲਾਓ, ਤੇਲ ਪਵਾਓ, ਬਸ, ਹੋਰ ਕੋਈ ਪੈਸਾ ਨਹੀਂ ਤੁਸੀਂ ਫਾਲਤੂ ਇਹਦੇ ਤੇ ਲਗਾਉਣਾ ਹੈਗਾ। ਤੇ ਜੇ ਰੇਟ ਦੀ ਆਪਾਂ ਇਹਦੀ ਵੀ ਗੱਲ ਕਰੀਏ, ਇਹਦਾ ਵੀ ਇੱਕ ਆਪਾਂ ਪ੍ਰਾਈਸ ਬਹੁਤ ਛੋਟਾ ਜਿਹਾ ਹੀ ਕੱਢਣਾ ਵਾ।
ਆਸਕਿੰਗ ਤਾਂ ਸਾਡੀ ਹੈਗੀ ਹੈ 4,70,000 ਰੁਪਏ ਦੀ, ਪਰ ਆਪਾਂ 4.5 ਲੱਖ ਰੁਪਏ ਦੀ ਕਾਰ ਇਹ ਦੇ ਦੇਣੀ ਹੈ। ਛੋਟੇ ਸੈਗਮੈਂਟ 'ਚ ਵੀਰਾਂ ਨੂੰ ਕਾਰ ਚਾਹੀਦੀ ਹੁੰਦੀ, ਨਹੀਂ ਲੱਭਦੀ 4 4.5 ਦੇ ਵਿੱਚ, ਪਰ ਮਿਲ ਜਾਏਗੀ ਤੁਹਾਡੇ ਵੀਰ ਕੋਲੋਂ। ਤੇ ਇੱਕ ਕਾਰ ਹੋਰ ਆਟੋਮੈਟਿਕ ਦੇ ਵਿੱਚ ਲੈ ਕੇ ਆਏ ਆ ਤੁਹਾਡੇ ਲਈ, ਸਲੈਰੀਓ ZXi 2020 top model. ਦੇਖੋ, ਨਵੀਂ ਤਾਂ ਬਹੁਤ ਉਸ ਵੇਲੇ ਮਹਿੰਗੀ ਸੀਗੀ, 7 7.5 ਲੱਖ ਰੁਪਏ ਦੀ ਕਾਰ ਸੀਗੀ। ਇਹਦੇ ਵਿੱਚ ਵੀ ਫੀਚਰ ਪੂਰੇ ਆਉਂਦੇ ਆ, ਤੁਸੀਂ ਚੈੱਕ ਕਰੋ। ਪਹਿਲਾਂ ਤਾਂ ਸੀਟ ਕਵਰ ਇਹਦੇ ਵਿੱਚ ਐਕਸਟਰਾ ਲੱਗੇ ਹੋਏ ਆ, ਮਿਰਰ ਐਡਜਸਟੇਬਲ ਆ ਤੇ ਆਟੋਮੈਟਿਕ, ਫੁੱਲੀ ਆਟੋਮੈਟਿਕ ਕਾਰ ਆ। ਪਲੇਅਰ ਵੀ ਲੱਗਾ ਹੋਇਆ, ਪਿੱਛੇ ਬੈਕ ਵਾਈਪਰ, ਡੀਫੋਗਰ ਐਕਸਟਰਾ ਲੱਗੇ ਹੋਏ ਆ ਜੀ, ਕਿਉਂਕਿ ਛੋਟੇ ਸੈਗਮੈਂਟ ਦੇ ਵਿੱਚ ਆਟੋਮੈਟਿਕ ਕਾਰ ਮਿਲਦੀ ਨਹੀਂ ਹੈਗੀ, ਪਰ ਤੁਹਾਡਾ ਵੀਰ ਅੱਜ ਲੱਭ ਲਿਆ ਇਹ ਕਾਰ। ਤੇ ਕਾਰ ਤੁਹਾਨੂੰ ਇਹਦੀ ਵੀ ਆਪਾਂ ਬਹੁਤ ਲੰਬੀ ਚੌੜੀ ਆਸਕਿੰਗ ਨਹੀਂ ਰੱਖਣੀ ਹੈਗੀ, 4,55,000 ਦੋ ਤੇ ਲੈ ਜਾਓ ਕਾਰ। ਇੱਕ ਹੋਰ ਡੀਜ਼ਲ ਦੇ ਵਿੱਚ ਲੈ ਕੇ ਆਇਆ ਤੁਹਾਡੇ ਲਈ 2018 ਡਿਜ਼ਾਇਰ VDI model. Diesel ਕਾਰਾਂ ਲੱਭਦੀਆਂ ਬਹੁਤ ਔਖੀਆਂ ਭਾਜੀ, ਤੇ 2018 ਮਾਡਲ, ਫਸਟ ਓਨਰ ਦੀ ਕਾਰ ਆ, VDI ਕਾਰ ਆ। ਸਟੀਅਰਿੰਗ ਕੰਟਰੋਲ ਇਹਦੇ ਵਿੱਚ ਐਕਸਟਰਾ ਤੁਹਾਨੂੰ ਪਤਾ ਹੀ ਆਉਂਦਾ ਹੀ ਆ, ਮਿਰਰ ਐਡਜਸਟੇਬਲ ਆ, ਪਾਵਰ ਵਿੰਡੋ ਚਾਰੇ ਹੀ ਆ, ਪਾਵਰ ਸਟੀਅਰਿੰਗ ਆ, AC heater ਆ, ਯਾਨੀ ਕਿ ਐਵਰੇਜ ਵੱਲੋਂ ਇਹ ਕਾਰ ਨੇ ਆਪਣਾ ਲੋਹਾ ਮਨਾਇਆ ਹੋਇਆ ਵਾ ਪੰਜਾਬ ਦੇ ਵਿੱਚ। ਔਰ ਜਿਹੜੇ ਵੀਰ ਡੀਜ਼ਲ ਨੂੰ ਲਾਈਕ ਕਰਦੇ ਆ, ਤਾਂ ਐਵਰੇਜ ਮੇਰੇ ਹਿਸਾਬ ਨਾਲ ਇਹਦੀ 22 ਤੋਂ ਲੈ ਕੇ 25 ਦੇ ਵਿੱਚ ਐਵਰੇਜ ਹੈਗੀ ਆ। ਤੇ ਕਾਰ ਇਹ ਵੀ ਤੁਹਾਨੂੰ ਅਸੀਂ 6 ਲੱਖ ਰੁਪਏ ਦੇ ਕਰੀਬ ਕਾਰ ਦੇ ਦੇਵਾਂਗੇ, ਬਸ ਥੋੜਾ ਬਹੁਤਾ ਮਾਨਤਾਨ ਹੋਏਗਾ, ਜ਼ਿਆਦਾ ਨਹੀਂ। ਤੇ ਲਾਈਕ ਤੇ ਸ਼ੇਅਰ ਕਰਕੇ ਆਓ Raj car bazar ਤੇ, ਤੁਹਾਡਾ ਵਧੀਆ ਰਿਗਾਰਡ ਹੋਏਗਾ। ਔਰ ਤੁਹਾਨੂੰ ਮੇਨ ਗੱਲ ਆ, ਤੁਹਾਨੂੰ ਇੱਥੇ ਕੁਆਲਿਟੀ ਮਿਲੇਗੀ। ਦੇਖੋ, ਰੇਟ ਸਸਤੇ ਤਾਂ ਜ਼ਰੂਰ ਮਿਲ ਜਾਂਦੇ ਆ, ਪਰ ਕੁਆਲਿਟੀ ਨਹੀਂ ਮਿਲਦੀ। ਆਪਾਂ ਕੀ ਕਰਦੇ ਆ, ਰੇਟ ਆਪਾਂ ਸਸਤਾ ਦੇਖ ਲੈਂਦੇ ਆ, ਹਲਕੀ ਚੀਜ਼ ਲੈ ਲੈਂਦੇ ਆ, ਬਾਅਦ ਚ ਉਹੀ 20 25 ਹਜ਼ਾਰ ਉੱਤੇ ਲਾ ਦਿੰਦੇ ਆ, ਗੱਲ ਉੱਥੇ ਹੀ ਆ ਜਾਂਦੀ ਆ, ਪਰ ਓਰੀਜਨਲ ਚੀਜ਼ ਫੇਰ ਨਹੀਂ ਮਿਲਦੀ ਹੈਗੀ। ਇੱਥੇ ਤੁਹਾਨੂੰ ਪਹਿਲਾਂ ਹੀ ਓਰੀਜਨਲ ਚੀਜ਼ ਮਿਲੇਗੀ ਜੀ। ਐਕਸੀਡੈਂਟ ਕਾਰ ਦੀ ਡੀਲ ਅਸੀਂ ਨਹੀਂ ਕਰਦੇ, ਜਿਹੜਾ ਜੋ ਜੈਨੂਅਨ ਆ ਤੁਹਾਨੂੰ ਦੱਸਿਆ ਜਾਏਗਾ ਜੀ ਇਹਦੇ ਵਿੱਚ ਆਹ ਚੀਜ਼ ਜੈਨੂਅਨ ਆ, ਠੀਕ ਹੈ ਜੀ। ਤੇ ਜਰੂਰ ਭਰਾ ਲਈ ਸਪੋਰਟ ਕਰੋ। ਸਤਿ ਸ਼੍ਰੀ ਅਕਾਲ।
आप लोग को कार दे सकते हैं, गुड कंडीशन में डॉक्यूमेंट्स मिलेंगे, आप लोग को खुशी करने में आप लोग ट्रस्ट। Raj car bazar मेरा नाम, आप लोग को कार दे सकते हैं, गुड कंडीशन में डॉक्यूमेंट्स मिलेंगे, पंजाब में बेस्ट ट्रस्ट, आप लोग को ट्रस्ट। Raj car bazar मेरा नाम, आप लोग को कार दे सकते हैं, गुड कंडीशन।